ਦੀ ਮੁਕੱਦਸ ਧਰਤੀ ਇਸ ਵੇਲੇ ਫੁੱਲਾਂ ਦੇ ਨਾਲ ਸਜੀ ਹੋਈ ਹੈ। ਲੱਖਾਂ ਫੁੱਲ ਵੀ ਇਸ ਪਵਿੱਤਰ ਧਰਤੀ ਨੂੰ ਸਜਾਉਣ ਦੇ ਲਈ ਘੱਟ ਪੈ ਗਏ ਨੇ। ਤਸਵੀਰਾਂ ਦਿਖਾ ਰਹੇ ਹਾਂ ਰਾਮ ਨਗਰੀ ਦੀਆਂ। ਕੁਝ ਹੀ ਪਲ ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਜਾਣੀ ਹੈ ਔਰ ਇਸ ਇਤਿਹਾਸਿਕ ਪਲ ਨੂੰ ਦੇਖਣ ਦੇ ਲਈ, ਇਸ ਦਾ ਹਿੱਸਾ ਬਣਨ ਦੇ ਲਈ ਦੇਸ਼ ਅਤੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੋਂ ਦਿੱਗਜ ਪਹੁੰਚ ਰਹੇ ਨੇ। ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਬਾਲੀਵੁੱਡ ਸੈਲੀਬ੍ਰਿਟੀਜ਼ ਇੱਥੇ ਪਹੁੰਚ ਰਹੇ ਨੇ। ਅਮਿਤਾਭ ਬੱਚਨ ਮੁੰਬਈ ਤੋਂ ਰਵਾਨਾ ਹੋ ਚੁੱਕੇ ਨੇ। ਆਲੀਆ ਭੱਟ, ਰਣਬੀਰ ਕਪੂਰ, ਕੈਟਰੀਨਾ ਕੈਫ, ਵਿੱਕੀ ਕੌਸ਼ਲ, ਸਾਬਕਾ ਕ੍ਰਿਕਟਰ ਸਚਿਨ ਤੇਂਦੁਲਕਰ, ਅਨੁਪਮ ਖੇਰ, ਇਹ ਕੁਝ ਨਾਮ ਸਾਡੇ ਤੱਕ ਪਹੁੰਚੇ ਨੇ ਜੋ ਰਵਾਨਾ ਹੋ ਗਏ ਨੇ ਆਪਣੇ ਘਰੋਂ ਅਯੋਧਿਆ ਦੀ ਇਸ ਪਾਵਨ ਧਰਤੀ ਤੇ ਪਹੁੰਚਣ ਦੇ ਲਈ ਤੇ ਇਸ ਇਤਿਹਾਸਕ ਪਲ, ਇਸ ਇਤਿਹਾਸਕ ਦਿਨ ਦਾ ਹਿੱਸਾ ਬਣਨ ਦੇ ਲਈ। ਮੇਰੇ ਨਾਲ ਸੀਨੀਅਰ ਜਰਨਲਿਸਟ ਗਗਨ ਸ਼ੁਕਲਾ ਮੌਜੂਦ ਨੇ। ਗਗਨ, ਅਯੋਧਿਆ ਦੀ ਇਸ ਧਰਤੀ ਤੇ ਅਸੀਂ ਮੌਜੂਦ ਆ, ਪਲ ਪਲ ਅਸੀਂ ਰਿਪੋਰਟਿੰਗ ਕਰ ਰਹੇ ਹਾਂ, ਕੋਨਾ ਕੋਨਾ ਦਿਖਾ ਦਿੱਤਾ ਹੈ ਔਰ ਅੱਜ ਦੀ ਇਹ ਖੂਬਸੂਰਤੀ ਹਾਲਾਂਕਿ ਸ਼ਬਦਾਂ 'ਚ ਬਿਆਨ ਨਹੀਂ ਹੋ ਰਹੀ। ਇਹ ਇਤਿਹਾਸਿਕ ਦਿਨ ਹੈ, ਇਸ ਤੇ ਕੀ ਕਹਿਣਾ ਹੈ ਤੁਹਾਡਾ?
ਬਿਲਕੁਲ ਸੁਮਨ, ਜੇ ਇਸ ਜਗ੍ਹਾ ਦੀ ਜ਼ਿਕਰ ਕਰਿਆ ਜਾਵੇ ਤਾਂ ਬੇਹੱਦ ਇਸ ਵੇਲੇ ਮੈਮੋਰੇਬਲ ਮੂਮੈਂਟਸ ਨੇ, ਬਹੁਤ ਇਤਿਹਾਸਿਕ ਪਲ ਨੇ ਤੇ ਇਸ ਇਤਿਹਾਸਿਕ ਪਲ ਦਾ ਗਵਾਹ ਹੋਣ ਲਈ ਲੋਕ ਉਤਾਵਲੇ ਨੇ ਪੂਰੀ ਦੁਨੀਆ ਦੇ ਵਿੱਚੋਂ। ਮੈਂ ਇਕੱਲਾ ਇੰਡੀਆ, ਹਿੰਦੁਸਤਾਨ, ਭਾਰਤ ਦਾ ਜ਼ਿਕਰ ਨਹੀਂ ਕਰ ਰਿਹਾ। ਅਗਰ ਮੈਂ ਪੂਰੇ ਵਰਲਡ ਦੀ ਗੱਲ ਕਰਾਂ, ਪੂਰੀ ਦੁਨੀਆ ਦਾ ਜ਼ਿਕਰ ਕਰਾਂ, ਤਾਂ ਇਸ ਦੁਨੀਆ ਦੇ ਵਿੱਚੋਂ ਲਗਭਗ ਕਰੀਬ 8000 ਤੋਂ ਵੱਧ VVIPs ਨੇ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ।
ਵਿਸ਼ਵ ਦਾ ਜੀ
ਹਿੰਦੁਸਤਾਨ ਦਾ ਜ਼ਿਕਰ ਕਰੀਏ, ਅਮਿਤਾਭ ਬੱਚਨ ਬਿਗ ਵੀ, ਠੀਕ ਹੈ, ਉਹ ਪਹੁੰਚ ਚੁੱਕੇ ਨੇ। ਕੰਗਨਾ ਰਣੌਤ ਕੱਲ੍ਹ ਤੋਂ ਹੀ ਇੱਥੇ ਲਗਾਤਾਰ ਪਹੁੰਚੇ ਹੋਏ ਨੇ। ਤਾਂ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਸੈਲੀਬ੍ਰਿਟੀ ਨੇ ਜਿਹੜੇ ਉਹ ਆ ਰਹੇ ਨੇ। ਵਰੁਣ ਧਵਨ ਇੱਥੇ ਪਹੁੰਚੇ ਨੇ, ਮਾਧੁਰੀ ਦੀਕਸ਼ਿਤ ਇੱਥੇ ਪਹੁੰਚੇ ਨੇ। ਪੰਜਾਬ ਤੋਂ ਪਾਰਟੀ ਕ੍ਰਾਸ ਲਾਈਨ ਦਾ ਜ਼ਿਕਰ ਕਰਾਂ ਤਾਂ ਹਰਭਜਨ ਸਿੰਘ ਜਿਹੜੇ ਨੇ, ਟਰਬੀਨੇਟਰ ਹਰਭਜਨ ਸਿੰਘ ਖਾਸ ਤੌਰ ਤੇ ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਮੈਂ ਇੱਥੋਂ ਆਸ਼ੀਰਵਾਦ ਲੈਣ ਜ਼ਰੂਰ ਆ ਰਿਹਾ।
ਬਿਲਕੁਲ ਲਾਜ਼ਮੀ ਹੈ, ਲਾਜ਼ਮੀ ਹੈ ਇਹ ਜ਼ਿਕਰ ਹਾਂ।
ਤਾਂ ਬਹੁਤ ਲੋਕ ਨੇ ਲਗਾਤਾਰ। ਅਗਰ ਤੁਸੀਂ ਮੇਰੇ ਪਿੱਛੇ ਦੇਖੋ ਤਾਂ ਤੁਹਾਨੂੰ ਵੱਡੀਆਂ ਗੱਡੀਆਂ ਦਾ ਕਾਫਲਾ, ਕਿਉਂਕਿ ਪਾਇਲਟਸ ਨੇ ਜਿਹੜੀਆਂ ਉਹ ਲਗਾਤਾਰ ਇੱਥੋਂ VVIPs ਨੂੰ ਜਿਹੜੀਆਂ ਨੇ ਉਹ ਅੱਗੇ ਪਹੁੰਚਾ ਰਹੀਆਂ ਨੇ। ਔਰ ਇੱਥੋਂ ਤੱਕ ਦੇਖਿਆ ਜਾਵੇ ਤਾਂ ਪ੍ਰਧਾਨ ਮੰਤਰੀ ਕੁਛ ਹੀ ਪਲਾਂ ਦੇ ਵਿੱਚ ਪਹੁੰਚਣ ਵਾਲੇ ਨੇ। ਸੁਰੱਖਿਆ ਜਿਹੜੀ ਆ ਉਹ ਚਾਕ ਚੌਬੰਦ ਕਰ ਦਿੱਤੀ ਗਈ ਆ। ਯੋਗੀ ਆਦਿੱਤਨਾਥ ਯੂਪੀ ਦੇ ਮੁੱਖ ਮੰਤਰੀ ਨੇ ਸੁਮਨ, ਉਹ ਲਗਾਤਾਰ ਕਰੀਬ 2 ਦਿਨ ਤੋਂ ਹਰ ਪਲ ਦੀ ਮੂਵਮੈਂਟ ਹੈ ਜਿਹੜੀ ਉਹ ਇੱਥੇ ਘੁੰਮ ਰਹੇ ਨੇ। ਔਰ ਮੈਂ ਕਿਸੇ ਮੁੱਖ ਮੰਤਰੀ ਨੂੰ ਇੰਨਾ ਸਰਲ ਤਰੀਕੇ ਦੇ ਨਾਲ ਇੰਨੀ ਭੀੜ ਭੜੱਕੇ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦਾ ਸੁਮਨ ਮੈਂ ਕਦੇ ਦੇਖਿਆ ਨਹੀਂ ਹੈਗਾ। ਹਾਲਾਂਕਿ ਬਹੁਤ ਇਤਿਹਾਸਿਕ ਪਲ ਨੇ, ਤਾਂ ਕਿਤੇ ਨਾ ਕਿਤੇ ਸਭ ਲੋਕ, ਅਸੀਂ ਤੁਸੀਂ ਤਾਂ ਹੈ ਹੀ ਆ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਪਲ ਦਾ ਗਵਾਹ ਬਣਨਾ ਚਾਹੁੰਦੇ ਨੇ।
500 ਸਾਲ ਦਾ ਇੰਤਜ਼ਾਰ ਹੈ ਗਗਨ, ਇਹ ਥੋੜਾ ਇੰਤਜ਼ਾਰ ਨਹੀਂ ਹੈਗਾ।
ਜੀ।
ਇਹ ਐਵੇਂ ਨਹੀਂ ਅਸੀਂ ਬਾਰ-ਬਾਰ ਕਹਿ ਰਹੇ, ਹਿਸਟੋਰੀਕਲ ਮੂਮੈਂਟ ਹੈ, ਇਤਿਹਾਸ ਬਣਨ ਵਾਲਾ ਹੈ।
ਹਾਂ
ਰਾਮ ਲੱਲਾ 500 ਸਾਲਾਂ ਤੋਂ ਬਾਅਦ ਆ ਰਹੇ ਨੇ। ਇਸ ਵੇਲੇ ਜੋ ਅਯੋਧਿਆ ਨਗਰੀ ਦੇ ਲੋਕ, ਜੋ ਰਾਮ ਪ੍ਰੇਮੀ ਨੇ, ਉਹ ਮਹਿਸੂਸ ਕਰ ਰਹੇ ਨੇ। ਤੁਸੀਂ ਦੇਖਿਆ, ਜਦੋਂ ਹੀ ਰਾਮ ਦਾ ਨਾਮ ਲੈਂਦੇ ਨੇ, ਅੱਖਾਂ ਭਰ ਆਉਂਦੀਆਂ ਨੇ ਉਹਨਾਂ ਦੀਆਂ।
ਸੁਮਨ, ਕਿ ਹਰ ਵਿਅਕਤੀ ਆ ਦੇਖੋ, ਇਹ ਤਮਾਮ ਜਿਹੜੇ ਨੇ VVIPs ਲੋਕ ਨੇ ਜੋ ਇੱਥੋਂ ਆ ਰਹੇ ਨੇ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਜ਼ਰੂਰ ਕਰ ਰਹੇ ਹਾਂ। ਤੁਸੀਂ 500 ਸਾਲ ਦਾ ਜ਼ਿਕਰ ਕਰਿਆ ਸੁਮਨ, ਜਦੋਂ ਤ੍ਰੇਤਾ ਯੁੱਗ ਦੇ ਵਿੱਚ ਭਗਵਾਨ ਰਾਮ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀਗੇ ਤਾਂ ਪੂਰੇ ਭਾਰਤ ਦੇ ਵਿੱਚ ਦੀਪਮਾਲਾ ਹੋਈ ਸੀ, ਤਾਂ ਇਹ ਬਨਵਾਸ 500 ਸਾਲ ਦਾ ਹੈ। ਤਾਂ ਇਸ ਦੀ ਖੁਸ਼ੀ ਕਿਸ ਤਰ੍ਹਾਂ ਦੀ ਅਤੇ ਇਸ ਦਾ ਭਾਵ ਕੀ ਹੋਣਾ ਚਾਹੀਦਾ, ਇਹ ਸ਼ਬਦ ਨਹੀਂ ਹੋ ਸਕਦੇ। ਲਗਭਗ ਅਗਰ ਮੈਂ ਧਰਮ ਮਾਰਗ ਦਾ ਜ਼ਿਕਰ ਕਰਾਂ ਤਾਂ ਇਹ ਕਿਲੋ 1.5 ਕਿਲੋਮੀਟਰ ਦਾ ਧਰਮ ਮਾਰਗ ਹੈ ਸੁਮਨ। 100 ਜਿਹੜੇ ਨੇ ਉਹ ਸੰਗੀਤ ਦੇ ਸਟਾਲਸ ਲੱਗੇ ਹੋਏ ਨੇ, ਜਿੱਥੇ ਦੇਸ਼ ਦੀ ਵੱਖੋ ਵੱਖ ਕਲਾਕ੍ਰਿਤੀ ਦੀਆਂ ਤਸਵੀਰਾਂ ਅਸੀਂ ਲਗਾਤਾਰ, ਹਾਂ, ਹਰ ਕਲਚਰ ਰਿਪਰੈਜ਼ੈਂਟ ਕਰ ਰਿਹਾ।
ਹਰ ਕਲਚਰ ਰਿਪਰੈਜ਼ੈਂਟ ਕਰ ਰਿਹਾ ਆਪਣੀ ਖੁਸ਼ੀ।
ਔਰ ਪੰਜਾਬ ਤੋਂ ਅਕਾਲ ਤਖਤ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਸ ਵੱਡੇ ਪਲ ਦਾ ਗਵਾਹ। ਦੇਖੋ ਅਭਿਸ਼ੇਕ, ਇਹ ਤਸਵੀਰ ਦਿਖਾਓ, ਇਹ VVIPs ਦਾ ਲਗਾਤਾਰ ਆਉਣ ਦਾ ਸਿਲਸਿਲਾ ਦੇਖ ਸਕਦੇ ਹੋ। ਤਮਾਮ VVIPs ਨੇ ਜਿਹੜੇ ਉਹ ਸ਼੍ਰੀ ਅਯੋਧਿਆ ਜੀ ਪਹੁੰਚ ਰਹੇ ਨੇ। ਲਗਾਤਾਰ ਇਹ ਤਸਵੀਰਾਂ ਨੇ, ਦੇਸ਼ ਦੇ ਕੋਨੇ-ਕੋਨੇ ਤੋਂ VVIPs ਨੇ ਇੱਥੇ ਪਹੁੰਚਣਗੇ। ਬਾਲੀਵੁੱਡ ਦੀਆਂ ਵੱਡੀਆਂ ਹਸਤੀਆਂ ਅਨੁਪਮ ਖੇਰ, ਰੋਹਿਤ ਸ਼ੈਟੀ, ਅਕਸ਼ੇ ਕੁਮਾਰ, ਤਾਂ ਬਹੁਤ ਵੱਡੇ ਜਿਹੜੇ ਨੇ VVIPs ਨੇ, ਬਾਲੀਵੁੱਡ ਨਾਲ ਜੁੜੇ ਹੋਏ ਹਸਤੀਆਂ, ਉਹ ਲਗਾਤਾਰ ਸ਼੍ਰੀ ਅਯੋਧਿਆ ਜੀ ਪਹੁੰਚ ਰਹੀਆਂ ਨੇ। ਸੁਮਨ, ਬਹੁਤ ਵੱਡਾ ਉਤਸਵ ਹੈ ਜਿਸ ਨੂੰ ਕਿਹਾ ਜਾ ਸਕਦਾ।
ਪਰ ਗਗਨ, ਇੱਥੇ ਇਹ ਵੀ ਜ਼ਿਕਰ ਕਰ ਦੇਣਾ ਲਾਜ਼ਮੀ ਹੈ ਕਿ ਅੱਜ ਅਯੋਧਿਆ ਦੀ ਧਰਤੀ ਤੇ ਪਰਿੰਦਾ ਵੀ ਯੋਗੀ ਆਦਿੱਤਿਆਨਾਥ ਦੀ ਮਰਜ਼ੀ ਤੋਂ ਬਿਨਾਂ ਪਰ ਨਹੀਂ ਮਾਰ ਸਕਦਾ। ਤੁਸੀਂ ਦੇਖੇ ਚੈੱਕ ਪੋਸਟ ਦੇਖੇ ਨੇ, ਜਿੰਨਾ ਕਰਾਊਡ, ਜਿੰਨਾ ਸ਼ਰਧਾਲੂਆਂ ਦਾ ਸੈਲਾਬ 20 ਤਰੀਕ ਤੱਕ ਇੱਥੇ ਦਿਖਾਈ ਦੇ ਰਿਹਾ ਸੀ ਔਰ ਕਿੰਨੀ ਸਟ੍ਰਿਕਟਨੈਸ ਕਰ ਦਿੱਤੀ ਗਈ ਹੈ, ਕਿੰਨੀ ਸਖਤੀ ਵਧਾ ਦਿੱਤੀ ਗਈ। ਹਾਲਾਂਕਿ ਇਹ ਸਿਕਿਉਰਿਟੀ ਪ੍ਰੋਟੋਕਾਲ ਹੈ, ਇਸ ਦਾ ਵੀ ਜ਼ਿਕਰ ਜ਼ਰੂਰ ਕਰਿਓ।
ਪਰ ਸੁਮਨ, ਇੱਕ ਚੀਜ਼ ਤੁਸੀਂ ਨੋਟ ਕਰੀਏ, ਬਿਲਕੁਲ PM security ਹੈ, PM protocol ਹੈ, CM protocol ਹੈ ਔਰ VVIPs protocol ਨੇ, ਪਰ ਉਸ ਤੋਂ ਬਾਵਜੂਦ ਵੀ ਅਗਰ ਸੁਮਨ ਜ਼ਿਕਰ ਕਰਿਆ ਜਾਵੇ ਤਾਂ ਲੋਕ ਨੇ ਜਿਹੜੇ ਸ਼ਰਧਾਲੂ ਨੇ ਉਹ ਆਮ ਦੀ ਤਰ੍ਹਾਂ ਵਿਚਰ ਰਹੇ ਨੇ। ਹਾਲਾਂਕਿ ਬਾਹਰ ਚੈੱਕ ਪੋਸਟ ਬਹੁਤ ਹੈ, ਪਾਸਸ ਬਣਾਉਣਾ ਬਹੁਤ ਇਸ਼ੂ ਹੈ, 10-10 ਕਿਲੋਮੀਟਰ ਤੋਂ ਜਿਹੜੀਆਂ ਐਂਟਰੀਜ਼ ਨੇ ਉਹ ਬਲੌਕ ਕਰ ਦਿੱਤੀਆਂ ਗਈਆਂ ਨੇ।
ਹਰ 1 ਕਿਲੋਮੀਟਰ ਤੋਂ ਬਾਅਦ ਇੱਕ ਚੈੱਕ ਪੋਸਟ,
ਹਰ ਇੱਕ ਕਿਲੋਮੀਟਰ ਤੋਂ ਬਾਅਦ ਇੱਕ ਚੈੱਕ ਪੋਸਟ ਹੈ, ਕਿਉਂਕਿ ਬਹੁਤ ਵੱਡਾ ਇਵੈਂਟ ਹੈ ਇਹ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਵੈਂਟ ਹੈ, ਜਿਸ ਨੂੰ ਅਗਰ ਮੈਂ ਜ਼ਿਕਰ ਕਰਾਂ ਤਾਂ ਉਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ, ਕਿਉਂਕਿ ਇੱਥੇ ਦੇਸ਼ ਦਾ ਉਹ ਹਰ ਬੰਦਾ ਗਵਾਹ ਬਣਨਾ ਚਾਹੁੰਦਾ ਇਸ ਪਲ ਦਾ। ਕਿਉਂਕਿ ਅਗਰ ਉਸ ਰਾਮ ਭਗਵਾਨ ਦੇ ਮੰਦਿਰ ਨੂੰ, ਬਹੁਤ ਸਾਰੇ ਲੋਕ ਇਸ ਤੇ ਸਵਾਲ ਖੜੇ ਕਰ ਰਹੇ ਨੇ ਕਿ ਮੰਦਿਰ ਅਧੂਰਾ ਹੈ, ਪ੍ਰਾਣ ਪ੍ਰਤਿਸ਼ਠਾ ਹੋ ਨਹੀਂ ਸਕਦੀ, ਪਰ ਇਹ ਇੰਤਜ਼ਾਰ, ਇਹ ਸੁੱਖਾ ਖਤਮ ਕਦੋਂ ਹੋਣਾ ਸੀਗਾ ਸੁਮਨ? 500 ਸਾਲ ਗੁਜ਼ਰ ਚੁੱਕੇ ਨੇ ਇਸ ਚੀਜ਼ ਦੇ ਲਈ।
ਕਦੀ ਤਾਂ ਆਉਣਾ ਹੀ ਸੀ ਇਹ ਦਿਨ।
ਹਾਂ ਬਿਲਕੁਲ, ਇਹ ਦਿਨ ਬਿਲਕੁਲ ਕਦੇ ਨਾ ਕਦੇ ਤਾਂ ਇਹ ਆਉਣਾ ਸੀਗਾ, ਜਿਸ ਦੇ ਚੱਲਦੇ ਹੋਏ ਇਹ ਤੁਸੀਂ ਅਗਰ ਮੈਂ ਨਾ ਇਹ ਚੀਜ਼ਾਂ ਇਹ ਦੇਖੋ, 2500 ਕੁਇੰਟਲ ਫੁੱਲ ਲੱਗੇ ਨੇ ਸੁਮਨ, ਇਸ ਧਰਮ ਨਗਰੀ ਨੂੰ, ਇਸ ਅਯੋਧਿਆ ਧਾਮ ਨੂੰ ਸਜਾਉਣ ਦੇ ਲਈ। ਅੱਗੇ ਨਾ ਵਧੋ। ਤਾਂ ਇਸ ਅਯੋਧਿਆ ਧਾਮ ਨੂੰ ਸਜਾਉਣ ਦੇ ਲਈ 2500 ਕੁਇੰਟਲ ਫੁੱਲ, ਕਿਤੇ ਜ਼ਿਕਰ ਨਹੀਂ ਹੋਊਗਾ। ਹਰ ਇੱਕ ਪੌਦੇ ਦੇ ਇਰਦ ਗਿਰਦ ਫੁੱਲਾਂ ਦੀ ਮਾਲਾ ਪਾਈ ਗਈ ਹੈ। ਬਹੁਤ ਬਾਰੀਕੀ ਆ, ਇਹਨਾਂ ਬਾਰੀਕੀ ਦੇ ਨਾਲ ਮੈਨੂੰ ਲੱਗਦਾ ਕਿ ਕੋਈ ਬੰਦਾ ਕੰਮ ਕਰ ਨਹੀਂ ਸਕਦਾ।
ਔਰ ਹੁਣੇ ਹੁਣੇ ਅਯੋਧਿਆ ਨਗਰੀ ਦੇ ਇੱਕ ਵਾਸੀ ਦੇ ਨਾਲ ਗੱਲ ਹੋਈ, ਉਹ ਕਹਿੰਦੇ ਕਿ ਚਿੱਕੜ ਦਿਖਦਾ ਸੀ ਇੱਥੇ, ਸਿਰਫ ਮਿੱਟੀ ਦਿਖਦੀ ਸੀ, ਧੂਲ ਘੱਟਾ ਦਿਖਦਾ ਸੀ, ਔਰ ਇਸ ਵੇਲੇ ਜੋ ਅਯੋਧਿਆ ਦੀ ਨਗਰੀ ਸਜੀ, ਉਹ ਕਹਿੰਦੇ ਸਵਰਗ ਬਣਾ ਦਿੱਤਾ ਇਸ ਧਰਤੀ ਨੂੰ।
ਮੁੱਖ ਵਿਰੋਧੀ ਕਹਿ ਰਹੇ ਨੇ ਸੁਮਨ, ਮੁਹੰਮਦ ਇਕਬਾਲ ਅੰਸਾਰੀ ਕਹਿ ਰਹੇ ਨੇ ਕਿ ਮੇਰੀ ਅਯੋਧਿਆ ਬਦਲ ਚੁੱਕੀ ਹੈ, ਮੁਸਲਮਾਨ ਤੇ ਸਨਾਤਨੀ ਇੱਕ ਨੇ।
ਇਕਬਾਲ ਅੰਸਾਰੀ।
ਜਦੋਂ ਤੁਹਾਡੇ ਮੁੱਖ ਵਿਰੋਧੀ ਤੁਹਾਡੀ ਤਾਰੀਫ ਕਰਨ, ਇਹਦਾ ਮਤਲਬ ਗੱਲਬਾਤ ਤਾਂ ਫਿਰ ਪੰਜਾਬੀ 'ਚ ਹੈ ਹੀ ਹੈ ਨਾ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਮੈਨੂੰ ਲੱਗਦਾ ਬਹੁਤ ਖੂਬਸੂਰਤ ਦ੍ਰਿਸ਼ ਹੈ ਔਰ ਭਗਵਾਨ ਰਾਮ ਦੀ ਨਗਰੀ ਰਾਮਮय ਹੋ ਚੁੱਕੀ ਹੈ। ਹਰ ਜਗ੍ਹਾ ਤੁਹਾਨੂੰ ਭਗਵਾਨ ਰਾਮ ਦੀਆਂ ਪ੍ਰਤਿਮਾਵਾਂ ਦਿਖਣਗੀਆਂ, ਹਜ਼ਾਰਾਂ ਦੀ ਤਾਦਾਦ 'ਚ। ਦੇਖੋ, ਪੈਨ ਕਰਕੇ ਤਸਵੀਰ ਦਿਖਾਓ ਅਭਿਸ਼ੇਕ, ਇਸ ਤਰ੍ਹਾਂ ਦੀਆਂ ਪ੍ਰਤਿਮਾਵਾਂ ਭਗਵਾਨ ਰਾਮ ਦੀਆਂ ਤੁਹਾਨੂੰ ਮਿਲਣਗੀਆਂ। ਦੇਖੋ VVIPs।
ਔਰ ਅੱਜ ਉਹਨਾਂ ਦਿੱਗਜਾਂ ਨੇ ਇੱਥੇ ਪਹੁੰਚਣਾ ਹੈ ਜਿਨ੍ਹਾਂ ਦੀ ਇੱਕ ਝਲਕ ਦੇ ਲਈ ਤੁਸੀਂ ਪਾਗਲ ਹੋ ਜਾਂਦੇ ਹੋ, ਉਹਨਾਂ ਨਾਲ ਇੱਕ ਤਸਵੀਰ ਖਿਚਾਉਣ ਦੇ ਲਈ ਤੁਸੀਂ ਉੱਚੀ ਉੱਚੀ ਕੂਕਾਂ ਮਾਰਦੇ ਹੋ, ਆਪਣੀਆਂ ਸੈਲਫੀਆਂ ਆਪਣੇ ਮੋਬਾਈਲ ਦੇ ਕੈਮਰੇ ਔਨ ਕਰ ਲੈਂਦੇ ਹੋ। ਅੱਜ ਉਹਨਾਂ ਨੇ ਮੱਥਾ ਟੇਕਣਾ, ਅੱਜ ਉਹਨਾਂ ਨੇ ਡੰਡੌਤ ਕਰਨੀ, ਅੱਜ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਰੇ ਲਗਾਣੇ ਨੇ। ਤੁਹਾਨੂੰ ਨਾਮ ਦੱਸੇ ਨੇ, ਬਾਲੀਵੁੱਡ ਸੈਲੀਬ੍ਰਿਟੀਜ਼ ਨੇ, ਸਾਬਕਾ ਕ੍ਰਿਕਟਰ ਆ ਰਹੇ ਨੇ, ਡਾਇਰੈਕਟਰਸ ਆ ਰਹੇ ਨੇ ਮੂਵੀਆਂ ਫਿਲਮਾਂ ਦੇ। ਔਰ ਤੁਸੀਂ ਦੇਖੋ, ਦੇਸ਼ ਦਾ ਹੀ ਨਹੀਂ ਦੁਨੀਆ ਦਾ ਕੋਈ ਅਜਿਹਾ ਕੋਨਾ ਨਹੀਂ ਹੈ ਜਿੱਥੋਂ ਡੈਲੀਗੇਟਸ ਨਹੀਂ ਆ ਰਹੇ। 8000 ਦੇ ਕਰੀਬ VVIPs ਨੇ ਅੱਜ ਇੱਥੇ ਆਣਾ ਹੈ ਔਰ ਨਤਮਸਤਕ ਹੋਣਾ ਹੈ। ਕੋਈ ਛੋਟੀ ਗੱਲ ਨਹੀਂ ਹੈ, ਇਤਿਹਾਸਕ ਪਲ ਹੈ। ਮੇਰੇ ਕੈਮਰਾ ਪਰਸਨ ਅਭਿਸ਼ੇਕ ਅਯੋਧਿਆ ਨਗਰੀ ਦੀ ਹਰ ਖੂਬਸੂਰਤ ਤਸਵੀਰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਨੇ ਤੇ ਮੈਂ ਆਪਣੇ ਸਹਿਯੋਗੀ ਗਗਨ ਸ਼ੁਕਲਾ ਦੇ ਨਾਲ ਤੁਹਾਡੇ ਤੱਕ ਪਲ ਪਲ ਦੀ ਰਿਪੋਰਟ ਪਹੁੰਚਾਵਾਂਗੀ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਅਯੋਧਿਆ ਦੀ ਨਗਰੀ ਤੋਂ ਸੁਮਨ ਜੇਟਲੀ ਅਤੇ ਸਹਿਯੋਗੀ ਗਗਨ ਸ਼ੁਕਲਾ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ।